ਨਿਯੋਤਨ ਵਾਲੋ ਬੱਚੀ ਦੀ ਚਤਨਾ ਤੋਂ ਇਸ ਦੌਰਾਨ ਇੱਕ 16 ਸਾਲਾ ਕੁੜੀ ਦੀ ਮੌਤ ਹੋ ਗਈ ਹੈ ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਦੇ ਬਾਹਰ ਜਮ ਕੇ ਹੰਗਾਮਾ ਕੀਤਾ ਹੈ ਦਰਸਲ ਸੈੱਲ ਘਟਨ ਕਾਰਨ ਅਤੇ ਡੇਂਗੂ ਆਦ ਕਾਰਨ ਕੁੜੀ ਕਰੀਮ 10 ਦਿਨ ਤੋਂ ਬਿਮਾਰ ਚੱਲ ਰਹੀ ਸੀ ਅਤੇ ਪਰਸੋ ਰੋਸ ਨੂੰ ਉਸ ਨੂੰ ਇੱਕ ਨਿੱਜੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਸੀ ਪਰ ਇਲਜ਼ਾਮ ਲੱਗੇ ਨੇ ਕਿ ਡਾਕਟਰਾਂ ਵੱਲੋਂ ਉਸ ਦਾ ਇਲਾਜ ਕਰਨ ਦੀ ਬਜਾਏ ਪਰਿਵਾਰਕ ਮੈਂਬਰਾਂ ਨੂੰ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਪੈਸੇ ਪਰਣ ਲਈ ਆਖਦੇ ਰਹੇ ਪਰ ਜਦੋਂ ਡਾਕਟਰਾਂ ਨੇ ਉਸ ਦੀ ਹਾਲਤ ਵਿਗੜਦੀ ਦੇਖੀ ਤਾਂ ਉਸ ਨੂੰ ਇੱਕ ਹੋਰ ਹਸਪਤਾਲ 'ਚ ਰੈਫਰ ਕਰ ਦਿੱਤਾ ਅਤੇ ਦੂਜੇ ਹਸਪਤਾਲ ਚ ਜਾਦਿਆ ਹੀ ਉਸ 16 ਸਾਲਾ ਕੁੜੀ ਦੀ ਮੌਤ ਹੋ ਗਈ ਉਧਰ ਪਰਿਵਾਰਕ ਮੈਂਬਰਾਂ ਨੇ ਇਸ ਮੌਤ ਤੋਂ ਬਾਅਦ ਨਿਜੀ ਹਸਪਤਾਲ ਦੇ ਬਾਹਰ ਜਮ ਕੇ ਹੰਗਾਮਾ ਕੀਤਾ ਮਰਦਾਬਾਦ ਜਿੰਦਾਬਾਦ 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 ਮਰਦਾਬਾਦ ਮਰਦਾਬਾਦ ਜਿੰਦਾਬਾਦ ਜਿੰਦਾਬਾਦ ਹਸਪਤਾਲ ਮਰਦਾਬਾਦ ਜਿੰਦਾਬਾਦ ਮਰਦਾਬਾਦ ਅੰਦਰ ਚੱਲਦੇ ਆਂ ਜੀ ਸਮਾਚੀਵਾੜਾ ਦੇ ਇੱਕ ਨਿੱਜੀ ਹਸਪਤਾਲ ਤੇ ਇਲਾਜ ਦੌਰਾਨ 16 ਸਾਲਾਂ ਕੁੜੀ ਦੀ ਮੌਤ ਦੇ ਇਲਜ਼ਾਮ ਲੱਗੇ ਨੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਕਰੀਬ 2 ਦਿਨਾਂ ਤੋਂ ਆਪਣੀ ਬੇਟੀ ਨੂੰ ਇਸ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਸੀ ਜਿਸ ਨੂੰ ਕੇਸ ਸੈੱਲ ਕਟਣ ਦੀ ਪ੍ਰੋਬਲਮ ਚੱਲ ਰਹੀ ਸੀ ਇਸ ਦੌਰਾਨ ਕੁੜੀ ਦਾ ਇਲਾਜ ਕਰਨ ਦੀ ਬਜਾਏ ਡਾਕਟਰ ਉਸ ਨੂੰ ਬਾਹਰੋਂ ਸੈੱਲ ਲੈ ਆ ਕੇ ਪਾਉਣ ਦੀ ਗੱਲ ਆਖਦੇ ਰਹੇ ਜਦਕਿ ਗਰੀਬ ਪਰਿਵਾਰ ਹੋਣ ਕਾਰਨ ਉਹਨਾਂ ਕੋਲੋਂ ਇਸ ਦਾ ਇੰਤਜ਼ਾਮ ਨਾ ਹੋ ਸਕੇ ਆ ਤਾਂ ਅਖੀਰਕਾਰ ਡਾਕਟਰਾਂ ਨੇ ਉਸ ਕੁੜੀ ਨੂੰ ਕਿਸੇ ਹੋਰ ਹਸਪਤਾਲ ਨੇ ਰੈਫਰ ਕਰ ਦਿੱਤਾ ਇਸ ਦੌਰਾਨ ਉਹਨਾਂ ਤੋਂ ਕਰੀਬ 10-12000 ਰੁਪਏ ਦੀ ਮੰਗ ਕੀਤੀ ਗਈ ਜਿਸ ਦਾ ਇੰਤਜ਼ਾਮ ਕਰਦਿਆਂ ਉਹਨਾਂ ਨੂੰ ਥੋੜਾ ਸਮਾਂ ਲੱਗਿਆ ਅਤੇ ਉਹਨਾਂ ਦੀ लड़की की मौत हो गई आज का मामला है सर कि सुलोची कुमारी हमारी बेटी है दसवीं में, में पढ़ती है कन्या का कन्या का आ, कन्या स्कूल में और वो बीमार थी आज से तीन दिन पीछे जो है उसको बुखार आता था फिर हम उसको उनतीस तारीख को नौ बजे उनको जो है घर के नर्सिंग होम में भर्ती करवाए और भर्ती कराने के बाद उन्होंने उसका रिपोर्ट लिया उन्होंने कहा इनके सेल डाउन है पीलिया है और जो है इनके लीवर में सूजन है तो मैंने कहा ठीक है उसके बाद जो है कि फिर दवाई चलता रहा उसके बाद आज की वारदात है जब मेरा बच्चा का सेल डाउन है तो आपके पास एक तो वो 24 घंटा बीता दिनों रात और आज का आज का दिन बीत रहा है तो आप पहले देखिए आप डॉक्टर है आपका फर्ज है जब आप डॉक्टर हैं आपके पास मरीज है आप रिपोर्ट ले रहे हैं तो रिपोर्ट में कमी है घटित हो तो आपने देखना है रिपोर्ट क्या आपकी बता रही है रिपोर्ट कह रही है उसको सेल पाने के लिए तो आप सेल पाइए हमारा घर मकान है हम थोड़ी न ऐसे किराए में भटके कि आपका पैसा डुबा जाएंगे हमें कर्जा लेना होता तो हम अपना सामान बेच के भी आपके पैसे देते आपका फर्ज है पहले मरीज को सेल पाओ हमें आप कह रहे हो बारह हजार में सेल सिमराला से मिलता है वहाँ से ले आओ क्या आप डॉक्टर का आपका यही फर्ज है आप सेल नहीं लिया के लगा सकते मरीज को ठीक नहीं कर सकते है आपके आगे क्या हुआ क्या बात कौन से अस्पताल में गर्ग नर्सिंग होम में क्या बात से आगे क्या हुआ फिर आगे फिर सर अब आज जो कर, कल का रिपोर्ट का सेल उसने बोला ठीक है आज सतारह हजार उसका सेल रहा और जब यहाँ से जब वो जब हमको अब रेफर भी कर रहा है तो दस हजार पूरा मांगे मेरा दस हजार बना मेरा दस हजार दो उन्होंने दवाई भी बंद कर दी उसी समय और फिर उनको हम यहाँ वहाँ से लेके तीन हजार रुपया पहले दिए फिर तीन हजार दिए टोटल छ हजार उनको दिए और उनके बाद भी जो तब मुझको वहाँ से जाने दिया और उसने कहा एम्बुलेंस कर दूं तो मैंने कहा एम्बुलेंस नहीं कर एम्बुलेंस नहीं करना है दो हजार लगा मैं दो हजार भी कहाँ से लूंगा मुझे आगे में भी तो पैसे चाहिए अब क्या मांग कर रहे हैं मैं प्रशासन से यही मांग कर रहा हूं कि सर जी इसमें मेरे यहाँ जो आपसे विनती है कि इसमें डॉक्टर साहब के लापरवाही ला, ला है पूरा लापरवाही है आपको चौबीस चौबीस घंटा पहले आपके सबसे मेन बात है कि चौबीस घंटा मरीज आपके पास है 24 ਘੰਟੇ ਮੇਂ ਆਪਕੇ ਪਾਸ ਅਗਰ ਆਪਕਾ ਕੈਪੈਸਿਟੀ ਬਚਾਉਣੇ ਕਾ ਹੈ ਭਰਨੇ ਅਗੇ ਭਰਤੀ ਕਰਨੇ ਕਾ ਤੋ ਵਾਪ ਕਰ ਸਕਤੇ ਹੈ ਇਕ ਨਾਗਰਿਕ ਹੋਨੇ ਕੇ ਨਾਤੇ ਆਪ ਹਮਾਰੇ ਹੈਲਪ ਕਰ ਸਕਤੇ ਹੈ ਐਸਾ ਵੀ ਆਪਨੇ ਨਹੀਂ ਕੀਆ ਨਾਗਰਿਕ ਤੋ ਨਾਗਰਿਕ ਸੋਰੀ ਹੈ ਆਪਨੇ ਤੋ ਕੁਛ ਵੀ ਹਲਪ ਨਹੀਂ ਕੀਆ ਜਦ ਕੇ ਦੂਜੇ ਪਾਸੇ ਜਦੋ ਇਸ ਸੰਬੰਧੀ ਨਿੱਜੀ ਹਸਪਤਲ ਦੇ ਡਾਕਟਰ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਜਦੋਂ ਉਹਨਾਂ ਦੀ ਕੁੜੀ ਨੂੰ ਹਸਪਤਲ ਤੋਂ ਰੈਫਰ ਕੀਤਾ ਗਿਆ ਤਾਂ ਉਹਨਾਂ ਦੀ ਕੁੜੀ ਠੀਕ ਠਾਕ ਸੀ ਅਤੇ ਪਰਿਵਾਰ ਵੱਲੋਂ ਲਾਏ ਜਾ ਰਹੇ ਇਲਜ਼ਾਮ ਬਿਲਕੁਲ ਬੇਬੁਨਿਆਦ ਨੇ ਬੱਚੀ 15 ਸਾਲ ਦੀ ਸੀ ਮੇਰੇ ਕੋਲ ਪਰਸੋਂ ਆਈ ਸੀ ਚਾਰ ਪੰਜ ਦਿਨ ਤੋਂ ਬੁਖਾਰ ਸੀ ਆ ਪਹਿਲਾਂ ਉਥੋਂ ਪ੍ਰਿੰਟ ਕੋਈ ਤੋਦ ਬਈ ਲੈ ਰਹੀ ਸੀ ਤੇ ਪਰਸੋਂ ਆਈ ਸੀ ਉਸ ਟਾਈਮ ਨੂੰ ਬੁਖਾਰ ਸੀ ਉਸ ਟਾਈਮ ਮੇਰੇ ਟੈਸਟ ਕਰਾਇਆ ਉਹਦੇ ਸੈੱਲ ਘਟ ਸੀਗੇ ਸੈੱਲਾਂ ਦੀਆਂ ਉਹ ਤਕਲੀਫ ਸੀ 10 ਦਿਨਾਂ ਚ ਸੈੱਲ ਗਰੁੱਪ ਕਿਉਂ ਨਹੀਂ ਕੀ ਠੀਕ ਆ ਨਾ ਜਿੰਨੇ ਦਿਨ ਨਹੀਂ ਹੋਏ ਮੇਰੇ ਕੋਲ ਪਰਸੋਂ 12 ਵਜੇ 1 ਵਜੇ ਆਏ ਸੀਗੇ ਅੱਜ ਮੈਂ ਸਵੇਰੇ 9 ਵਜੇ ਭੇਜਦੇ ਆ ਮੇਰੇ ਕੋਲ ਡੇਟਿੰਗ ਦਿਨ ਰੇਣ ਹੈ 3 ਦਿਨ ਨਹੀਂ ਰਹੇ ਉਹ ਡੇਢ ਦਿਨ ਹੀ ਰਹਿ ਪਰਸੋਂ 12 ਕੁਜ ਆਏ ਸੀਗੇ ਤੇ ਸਵੇਰੇ 9 ਵਜੇ ਮੈਂ ਰੈਫਰ ਕਰ ਦਿੱਤੀ ਸੀ ਉਹਨਾਂ ਨੂੰ ਚੈਲੋ ਹੋਰ ਡਾਊਨ ਹੋ ਗਏ ਸੀ ਪਹਿਲਾਂ ਸੈਲ ਪਹਿਲਾਂ 39 ਸੀਗੇ ਜੀ ਤੇ ਕੱਲ ਮੈਂ ਚੈੱਕ ਕੀਤਾ 24 ਆ ਗਏ ਸੀਗੇ ਜੀ ਤੇ ਅੱਜ ਮੈਂ ਚੈੱਕ ਕੀਤਾ 14 ਕਰਾਇਆ ਸੀ ਬਾਹਰੋਂ ਚੈੱਕ ਕਰਾਇਆ ਸੀ ਫਿਰ 17 ਸੀ ਉਹਨਾਂ ਕੋਲ ਤੇ ਮੈਂ ਉਹਨੂੰ ਕਿਹਾ ਵੀ ਸੈਲ ਚੜਾਣੇ ਪੈਣੇ ਆ ਤੇ ਸੈਲਾਂ ਦੀ ਕਿੱਲੀ ਹੈ ਤੇ ਉਹ ਕਹਿੰਦਾ ਮੈਂ ਹਜੇ ਸਵੇਰੇ ਮੈਂ 9 ਵਜੇ ਕਹਿ ਦਿੱਤਾ ਸੀ ਉਹਨੂੰ ਵੀ ਸੈਲ ਚੜਾ ਲਾ ਆਪਣੇ ਉਹ ਕਹਿੰਦਾ ਮੈਂ ਹਜੇ ਕਹਿੰਦਾ ਕਿੰਨੇ ਜਾਂਦੇ ਮੈਂ ਕਹਿੰਦਾ ਉੱਥੇ 1 ਬੰਨ ਕੇ ਜਾਂਦੇ ਹੁੰਦੇ ਸੈਲ ਉਹ ਕਹਿੰਦਾ ਨਿਕੁੱਦੇ ਨੇ ਪੈਸੇ ਹੈ ਨਹੀਂਗੇ ਕਹਿੰਦਾ ਫਿਰ ਮੈਂ ਅਰੇਂਜਮੈਂਟ ਕਰਦਾ ਜਾਂ ਉਹਨੂੰ ਭੇਜ ਦਵਾਂ ਮੈਂ ਫਿਰ ਲੈ ਕੇ ਜਾਵਾਂ ਜਿਸੀ ਲੈ ਕੇ ਆਉਂਗੇ ਸੈਲ ਮੈਂ ਚੜਾ ਦੂੰਗਾ ਫਿਰ ਉਹ ਕਹਿੰਦਾ ਜੀ ਤੁਸੀਂ ਮੈਨੂੰ ਰੈਫਰ ਕਰ ਦੋ ਉਹ ਰੈਫਰ ਕਰਦੇ ਇੰਤਜ਼ਾਮ ਕਰਦੇ ਕਰਦੇ ਉਹਨੇ 12:00 ਵਜੇ ਆਦੇ 1:00 ਵਜੇ ਫਿਰ ਉਹ ਲੈ ਕੇ ਗਏ ਤੇ ਕੰਨੇ ਕਰਕੇ ਰਿਸਿਵਲ ਜਦਕਿ ਉਧਰ ਪਰਿਵਾਰ ਵੱਲੋਂ ਇਸ ਮੌਤ ਤੋਂ ਬਾਅਦ ਝੰਮ ਕੇ ਹੰਗਾਮਾ ਕੀਤਾ ਗਿਆ ਪਰਿਵਾਰ ਦੀ ਮੰਗ ਹੈ ਕਿ ਡਾਕਟਰ ਖਿਲਾਫ ਅਤੇ ਹਸਪਤਾਲ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਦਕਿ ਮੌਕੇ ਤੇ ਪੁਲਿਸ ਟੀਮ ਵੀ ਪਹੁੰਚੀ ਜਿਨ੍ਹਾਂ ਵੱਲੋਂ ਪ੍ਰੋਤਸਾਦਵਾਇਆ ਗਿਆ ਕਿ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਡਾਕਟਰਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ ਜੋਦੇ ਫਾਦਰ ਸਾਹਿਬ ਆਏ ਸੀ सीताराम ਜੀ ਉਹਦਾ ਜੀ ਸਟੇਟਮੈਂਟ ਜੀ ਲਿਖਣੀ ਆ ਸਟੇਟਮੈਂਟ ਦੇਵਗਾ ਸਾਨੂੰ ਸਟੇਟਮੈਂਟ ਦੇ ਅਧਾਰ ਤੇ ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਆ ਆਫਟਰ ਮੈਨਾਲ ਦਾ ਪੋਸਟਪਾਰਟ ਉਸ ਬਾਅਦ ਹਰ ਕਾਰਵਾਈ ਹੋਊਗੀ ਜਿਹੜੀ ਪਣਦੀ ਹੋਊਗੀ ਪਰਿਵਾਰ ਹੁਣ ਹਸਪਤਾਲ ਦੇ ਬਾਹਰ ਪੁੱਛਿਆ ਹੋਇਆ ਕੀ ਮੰਗ ਕੀ ਕਰ ਰਿਹਾ ਉਹ ਇਹ ਹੀ ਮੰਗ ਤੁਸੀਂ ਸੁਣੀ ਹੋਈ ਆ ਇਹ ਕਿ ਮੰਗ ਕਰ ਰਿਹਾ ਵੀ ਸਾਨੂੰ ਸਾਹ ਮਿਲਣਾ ਚਾਹੀਦਾ ਇਹਨਾਂ ਨੂੰ ਜਰੂਰ ਇਨਸਾਫ ਮਿਲੂਗਾ ਜੀ सीताराम ਜੀ ਜਿਵੇਂ ਉਹ ਕਹਿ ਰਹੇ ਨੇ ਤਿੰਨ ਦਿਨਾਂ ਤੋਂ ਇੱਥੇ ਐਡਮਿਟ ਸੀਗੇ ਬਿਲਕੁਲ ਠੀਕ ਸੀਗੇ ਉਸ ਤੋਂ ਬਾਅਦ ਚੌਥੇ ਦਿਨ ਜਾ ਕੇ ਉਹਨਾਂ ਨੂੰ ਕਿਹਾ ਜਾਂਦਾ ਵੀ ਸੈੱਲ ਘਟ ਗਏ ਨੇ ਹੋਰ ਵੀ ਅਰੇਂਜ ਕਰੋ ਚਾਹੇ ਨੂੰ ਲੈ ਜਾਓ ਕਿਵੇਂ ਦੇਖ ਦਿਓ ਮਾਮਾ ਸਰ ਇਹ ਬਿਲਕੁਲ ਠੀਕ ਹੈ ਥੋੜੀ ਗੱਲ ਹੈ ਜੀ ਸਟੇਟਮੈਂਟ ਤੇ ਜੋ ਲਿਖਾਂਗੇ ਉਹਦੇ ਆਧਾਰ ਤੇ ਅੱਗੇ ਪਟਾਲ ਤੇ ਕਾਨੂੰਨੀ ਕਾਰਵਾਈ ਹੋਊਗੀ ਤਮਾਚੀਵਾੜਾ ਦੇ ਇੱਕ ਨਿੱਜੀ ਹਸਪਤਾਲ ਦੇ ਬਾਹਰ ਇਹ ਜਮ ਕੇ ਹੰਗਾਮਾ ਹੋਇਆ ਹੈ ਪਰਿਵਾਰ ਅਤੇ ਸਕੇਤ ਵਧੀਆਂ ਵੱਲੋਂ ਕੁੜੀ ਦੀ ਮੌਤ ਤੋਂ ਬਾਅਦ ਹਸਪਤਾਲ ਦੇ ਬਾਹਰ ਹੰਗਾਮਾ ਕੀਤਾ ਗਿਆ ਇਲਜ਼ਾਮ ਲੱਗੇ ਨੇ ਕਿ ਨਿੱਜੀ ਹਸਪਤਾਲ ਨੇ ਇਲਾਜ ਕਰਨ ਦੀ ਬਜਾਏ ਉਹਨਾਂ ਦੀ ਕੁੜੀ ਦੀ ਜਾਨ ਲੈ ਲਈ ਜਦ ਕਿ ਕੁੜੀ ਦੇ ਸੈੱਲ ਕੱਟ ਸੀ ਪਰ ਉਸ ਨੇ ਸੈੱਲਾਂ ਦਾ ਇਲਾਜ ਕਰਨ ਦੀ ਬਜਾਏ ਪਰਿਵਾਰ ਨੂੰ ਇੱਧਰ ਉੱਧਰ ਦੀਆਂ ਗੱਲਾਂ ਸੁਣਾਉਂਦੇ ਰਹੇ ਅਤੇ ਡਾਕਟਰਾਂ ਨੇ ਆਖਿਰਕਾਰ ਇਲਾਜ ਨਾ ਹੁੰਦਾ ਦੇਖ ਕੇ ਕੁੜੀ ਨੂੰ ਕਿਸੇ ਹੋਰ ਹਸਪਤਾਲ ਰੈਫਰ ਕਰ ਦਿੱਤਾ ਜਿੱਥੇ ਕਿ ਉਹਨਾਂ ਦੀ 16 ਸਾਲਾ ਧੀ ਨੇ ਦਮ ਤੋੜ ਦਿੱਤਾ ਪਾਚੀਵਾੜਾ ਤੋਂ ਸੁਚਾ ਸਿੰਘ ਮੰਗੜ ਸੈਂਟਰਲ ਪੰਜਾਬ ਟੀਵੀ